ਰੈਨਾ ਦੇ
ਰਿਸ਼ਤੇਦਾਰ।
ਨੀਅਰ ਜਿਹੜੇ ਸੀ ਉਹਨਾਂ ਦੇ ਕਤਲ ਮਾਮਲੇ ਦੇ ਵਿੱਚ ਅਹ, ਕੀ ਅਹ, ਜਿਹੜਾ ਫੈਸਲਾ ਜੀ ਆਇਆ ਨਿਕਲੂਗਾ?
ਵੀਹ ਅੱਠ ਵੀਹ ਨੂੰ ਪੁਲਿਸ ਸਟੇਸ਼ਨ ਸ਼ਾਹਪੁਰ ਜੀ ਸ਼ਾਮ ਲਾਲ ਨੇ ਇੱਕ ਮ- ਪਰਚਾ ਦਰਜ ਕਰਾਇਆ ਸੀ, ਜਿਹਦੇ ਵਿੱਚ ਅਸ਼ੋਕ ਕੁਮਾਰ ਤੇ ਕੌਸ਼ਲ ਕੁਮਾਰ ਦੋਨਾਂ ਦਾ ਮਰਡਰ ਹੋ ਗਿਆ ਸੀ ਤੇ ਆਸ਼ਾ ਰਾਣੀ, ਅਪਨ ਕੁਮਾਰ ਤੇ ਸਤਿਆ ਦੇਵੀ ਨੂੰ ਬੁਰੀ ਤਰ੍ਹਾਂ ਇੰਜਰ ਕੀਤਾ। ਇਹ ਜਿਹੜੀ ਆਸ਼ਾ ਰਾਣੀ ਹੈ, ਇਹ ਡੇਢ ਸਾਲ ਹਸਪੀਟਲਾਈਜ਼ ਰਹੀ ਹੈ ਔਰ ਉਹਦੇ ਬਾਅਦ ਇਹ ਕੋਮਾ ਤੋਂ ਬਾਹਰ ਆਈ ਹੈ, ਫਿਰ ਇਹਦੀ ਗਵਾਹੀ ਹੋਈ ਹੈ। ਇਹ ਵੀਹ ਤਰੀਕ ਨੂੰ ਗਿਆਰਾਂ ਬਾਰਾਂ ਜਣੇ, ਇਨਕਲੂਡਿੰਗ ਤਿੰਨ ਲੜਕੀ ਔਰਤਾਂ ਨੇ, ਇਹ ਪੌੜੀਆਂ ਰਸਤੇ ਚੜ੍ਹੇ ਛੱਤ ਤੇ। ਛੱਤ ਤੇ ਅਸ਼ੋਕ ਕੁਮਾਰ ਤੇ ਕੌਸ਼ਲ ਕੁਮਾਰ ਸੁੱਤੇ ਸੀ। ਦੋਨਾਂ ਨੂੰ ਛੱਤ 'ਤੇ ਉਹਨਾਂ ਦਾ ਮਰਡਰ ਕੀਤਾ। ਉਹਦੇ ਬਾਅਦ ਇਹ ਪੌੜੀਆਂ ਉਤਰ ਕੇ ਥੱਲੇ ਆਏ ਨੇ। ਅੱਗੇ ਆਸ਼ਾ ਰਾਣੀ ਮਿਲ ਗਈ ਉਹਦੀ ਵਾਈਫ ਤੇ ਅਪਨ ਕੁਮਾਰ ਦਾ ਬੇਟਾ ਤੇ ਸਤਿਆ ਦੇਵੀ ਉਹਦੀ ਮਾਂ ਹੀ ਅਸ਼ੋਕ ਕੁਮਾਰ। ਇਹਨਾਂ ਨੂੰ ਵੀ ਬੜੀ ਬੁਰੀ ਤਰ੍ਹਾਂ ਇੰਜਰਡ ਕੀਤਾ ਉਹਨਾਂ ਨੇ। ਫਿਰ ਜਾਂਦੇ ਜਾਂਦੇ ਉਹ ਸੋਨਾ ਤੇ ਕੈਸ਼ ਵੀ ਲੈ ਗਈ। ਇਹ ਵਿਵੇਕਪੁਰੀ ਡਿਸਟ੍ਰਿਕਟ ਅਟਾਰਨੀ, ਸਰਕਾਰੀ ਵਕੀਲ ਤੇ ਮੈਂ ਦੋਨਾਂ ਨੇ ਕੇਸ ਹੈਂਡਲ ਕੀਤਾ ਤੇ ਜੱਜ ਸਾਹਿਬ ਸ਼੍ਰੀ ਜਤਿੰਦਰਪਾਲ ਸਿੰਘ ਖੁਰਮੀ, ਸੈਸ਼ਨ ਜੱਜ pathankot, ਉਹਨਾਂ ਨੇ ਇਕੱਤੀ ਅੱਠ ਚੌਵੀ ਨੂੰ ਫੈਸਲਾ ਕੀਤਾ ਔਰ ਇਹ ਬਾਰਾਂ ਦੇ ਬਾਰਾਂ ਬੰਦਿਆਂ ਨੂੰ ਉਮਰ ਕੈਦ ਦੀ ਸਜ਼ਾ ਦਿੱਤੀ ਹੈ, ਇਨਕਲੂਡਿੰਗ ਵੂਮੈਨਸ, ਨਾਲ ਦੋ ਦੋ ਲੱਖ ਰੁਪਏ ਦਾ ਜੁਰਮਾਨਾ ਕੀਤਾ। ਇਹ ਜਿਹੜਾ ਅਸ਼ੋਕ ਕੁਮਾਰ ਹੀ ਜਿਹਦਾ ਮਰਡਰ ਹੋਇਆ, ਇਹ ਸੁ- ਸੁਰੇਸ਼ ਰੈਨਾ ਜੀ ਦਾ ਰਿਸ਼ਤੇਦਾਰ।
ਠੀਕ ਸਰ, ਇਹ ਉਹਨਾਂ ਦਾ ਕੀ ਹੈ ਕੀ ਮਤਲਬ?
ਨਾਂ ਉਹਦੇ ਨਾਂ ਉਹਨਾਂ ਦੇ ਨਾਂ ਉਹਨਾਂ ਦੇ ਬਾਰਾਂ ਹਨ। ਉਹ ਰਾਜਸਥਾਨ ਤੋਂ ਨੇ, ਕੋਈ ਅਹ, ਸਹਾਰਨਪੁਰ ਤੋਂ, ਕਾਨਪੁਰ ਤੋਂ, ਕਾਨਪੁਰ ਔਰ ਰਾਜਸਥਾਨ ਬਰੇਲੀ।
ਇਹ ਸਰ, ਇਹ ਲੁੱਟ ਖੋਹ ਦੇ ਇਰਾਦਤਨ ਸੀਗਾ ਮਾਮਲਾ ਸਾਰਾ ਜਾਂ ਕੁਝ ਹੋਰ ਵੀ ਇਹਦੇ ਵਿੱਚ?
ਲੁੱਟ ਖੋਹ ਲੁੱਟ ਲੁੱਟ ਖੋਹ ਦਾ ਹੀ ਤਾਂ ਹੀ ਅਗਲੇ ਨੇ ਮਾਰਤੇ ਸਾਰੇ। ਇਹਦੇ ਚ ਟੋਟਲ ਬਤਾਲੀ ਗਵਾਹ ਭੁਗਤੇ ਨੇ ਤੇ ਉਹਦੇ ਬਾਅਦ ਜੱਜ ਸਾਹਿਬ ਨੇ ਫਾਈਂਡਿੰਗ ਦਿੱਤੀ ਹੈ, ਲਾਈਫ ਇੰਪ੍ਰਿਜ਼ਨਮੈਂਟ ਦਿੱਤੀ।